ਜੋ ਸਤਿਗੁਰੂ ਗੁਰੂ nanak ਪਾਤਸ਼ਾਹ ਜੀ ਨੇ ਬਚਨ ਕੀਤੇ ਨੇ ਵਾਰਾਂ ਤੇ ਵਧੀਕ ਦੇ ਵਿੱਚ ਰਾਮਚੰਦਰ ਜੀ ਦੇ ਬਾਰੇ, ਰਾਮ ਝੁਰੈ ਦਲ ਮੇਲਵੈ ਅੰਤਰ ਬਲ ਅਧਿਕਾਰ, ਬੰਤਰ ਕੀ ਸੈਨਾ ਸੇਵੀਐ ਮਨ ਤਨ ਜੁਝ ਅਪਾਰ। ਸੀਤਾ ਲੈ ਗਿਆ ਦਹਿਸਰੋ ਲਛਮਣ ਮੂਓ ਸਰਾਪ, nanak ਕਰਤਾ ਕਰਨਹਾਰ ਕਰ ਵੇਖੈ ਥਾਪ ਉਥਾਪ। ਇਹਦਾ ਭਾਵ ਇਹ ਬਖਸ਼ਿਸ਼ ਕੀਤਾ ਕਿ ਰਾਮਚੰਦਰ ਜੀ ਝੂਰਦੇ ਨੇ। ਕਿਉਂ ਝੂਰਦੇ ਨੇ? ਦੱਸਿਆ ਕਿ ਥੱਲੇ ਬਚਨ, ਸੀਤਾ ਲੈ ਗਿਆ ਦਹਿਸਰੋ, ਸੀਤਾ ਜੀ ਨੂੰ ਚੁਰਾ ਕੇ ਦਹਿਸਰ ਰਾਵਣ ਲੈ ਗਿਆ। ਲਛਮਣ ਮੂਓ ਸਰਾਪ, ਤੇ ਲਛਮਣ ਜਿਹੜੇ ਸੀ ਸਰਾਫ ਦੇ ਕਾਰਨ ਕਿ ਜੋ ਭੀਲਣੀ ਦੇ ਬੇਰ ਨਹੀਂ ਸੀ ਖਾਧੇ ਕਿ ਇਹ ਜੂਠੇ ਨੇ, ਕਿਹਾ ਜਾਂਦਾ ਹੈ ਕਿ ਉਹ ਸਰਾਫ ਸੀ, ਜਿਸ ਕਰਕੇ ਮੇਘਨਾਥ ਦੀ ਬਰਛੀ ਵੱਜਣ ਕਰਕੇ ਇਹ ਬੇਹੋਸ਼ ਹੋ ਗਿਆ, ਮਰ ਗਿਆ। ਉਸ ਸਮੇਂ ਹਨੂਮਾਨ ਦੀ ਮਦਦ ਦੇ ਨਾਲ ਇਹਨੂੰ ਸੁਰਜੀਤ ਕੀਤਾ। ਇਹਦੇ ਵਿੱਚ ਰਾਮਚੰਦਰ ਜੀ ਦੇ ਬਾਰੇ ਦੱਸਿਆ। ਤੇ ਜੋ ਬਚਨ ਨੇ ਰਾਮਚੰਦਰ ਜੀ ਦੇ ਬਾਰੇ, ਸ਼ਲੋਕ ਮਹੱਲਾ ਪਹਿਲਾ, ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ, ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਇਹ ਬਚਨ ਲਿਖੇ ਨੇ। ਇਹ ਵਾਰਾਂ ਤੇ ਵਾਰਾਂ ਦੇ ਵਿੱਚ ਰਾਮਕਲੀ ਦੀ ਜਿਹੜੀਆਂ ਵਾਰਾਂ ਨੇ ਉਹਨਾਂ ਵਿੱਚੋਂ ਪਹਿਲੀ ਵਾਰ ਜਿਹੜੀ ਹੈ ਉਹਦਾ ਇਹ ਸਾਧ ਸੰਗਤ ਜੀ ਚੌਦ੍ਹਵਾਂ ਸ਼ਲੋਕ ਹੈ। ਇੱਥੇ ਰਾਮ ਦਾ ਅਰਥ ਰਾਮਚੰਦਰ ਜੀ ਹੈ। ਬਾਕੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵਿੱਚ ਜਿੰਨੇ ਵੀ ਬਚਨ ਆਏ ਹੈ, ਰਾਮ ਸਿਮਰ ਰਾਮ ਸਿਮਰ ਰਾਮ ਸਿਮਰ, ਇਹ ਤੇਰਾ ਕਾਜ ਹੈ। ਇੱਥੇ ਰਾਮ ਦਾ ਅਰਥ ਪਰਮੇਸ਼ਰ ਹੈ। ਜ਼ੁਬਾਨ ਕਰਕੇ, ਹਿਰਦੇ ਕਰਕੇ ਤੇ ਸਰੀਰ ਕਰਕੇ ਸਿਮਰਨ ਕਰ। ਇਸੇ ਤਰ੍ਹਾਂ ਕ੍ਰਿਸ਼ਨ ਜੀ ਦੇ ਬਾਰੇ ਜਿੱਥੇ ਬਚਨ ਹੈ ਦੁਆਪਰ ਦੇ ਅਵਤਾਰ ਬਾਰੇ, ਉੱਥੇ ਕਿਸ਼ਨ ਸਦਾ ਅਵਤਾਰੀ ਰੂਧਾ ਕਿਤ ਲਗ ਤਰੈ ਸੰਸਾਰਾ। ਸੋ ਸਾਧ ਸੰਗਤ ਜੀ, ਇਹ ਹਨ ਤਾਂ ਉਤਰਾ ਪਰਮੇਸ਼ਰ ਦੇ ਨਾਮ, ਪਰ ਉਸ ਸਮੇਂ ਦਸ਼ਰਥ ਜੀ ਨੇ ਕਿ ਰਾਮ ਕਹਿਣ ਦੇ ਨਾਲ ਪਰਮੇਸ਼ਰ ਦਾ ਨਾਮ ਵੀ ਚੇਤੇ ਆਵੇਗਾ, ਮੇਰੇ ਪੁੱਤਰ ਦਾ ਨਾਮ ਵੀ।
ਉਹਨਾਂ ਨੇ ਨਾਂ ਰੱਖਿਆ। ਇਸੇ ਤਰ੍ਹਾਂ ਕ੍ਰਿਸ਼ਨ ਜੀ ਦਾ। ਉਸ ਤਰ੍ਹਾਂ ਕ੍ਰਿਸ਼ਨ ਦਾ ਅਰਥ ਹੈ ਮਾਇਆ ਦੀ ਜਿਹਦੇ ਵਿੱਚ ਖਿੱਚ ਨਹੀਂ ਹੈ, ਕ੍ਰਿਸ਼ਨਾ ਜਿਹਦੇ ਵਿੱਚ ਮਾਇਆ ਦੀ ਖਿੱਚ ਨਹੀਂ ਹੈ, ਕ੍ਰਿਸ਼ਨ ਜਿਹਦੇ ਵਿੱਚ ਹਨੇਰਾ ਨਹੀਂ ਹੈ, ਜਿਹਦੇ ਵਿੱਚ ਮੋਹ ਤੇ ਮਮਤਾ ਨਹੀਂ ਹੈ, ਐਸਾ ਵਾਹਿਗੁਰੂ। ਰਾਮ, ਰਮਣ ਰੂਪ ਤੇ ਰਾਮ ਕਹਾਇਓ, ਰਮੰਤੀ ਸਾ ਰਾਮਾ, ਇਹ ਹਿੰਦੂ ਗ੍ਰੰਥਾਂ ਦਾ ਵੀ ਫਰਮਾਨ ਹੈ। ਸੋ ਸਾਧ ਸੰਗਤ ਜੀ, ਗਲਤ ਅਰਥ ਨਹੀਂ ਕਰਨੇ ਚਾਹੀਦੇ। ਇਸ ਤਰ੍ਹਾਂ ਦੇ ਬਹੁਤ ਅੱਖਰ ਨੇ। ਧਰਣੀ ਧਰ, ਧਰਤੀ ਨੂੰ ਆਸਰਾ ਦੇਣ ਵਾਲਾ। ਤੇ ਹਿੰਦੂ ਮਤ ਤੇ ਕਹਿੰਦੀ ਹੈ ਧਰਤੀ ਜਿਹੜੀ ਸ਼ੇਸ਼ ਨਾਗ ਨੇ ਚੁੱਕੀ ਹੈ, ਫਿਰ ਉਹ ਕੀ ਗੱਲ ਪਰਮੇਸ਼ਰ ਹੋ ਗਿਆ? ਧਰਨੀ ਧਰ ਦਾ ਅਰਥ ਨਹੀਂ, ਧਰਤੀ ਦਾ ਆਸਰਾ ਵਾਹਿਗੁਰੂ ਹੈ, ਪਰਮੇਸ਼ਰ ਹੈ। ਉਹਨੇ ਸਾਰੀਆਂ ਧਰਤੀਆਂ ਟਿਕਾਈਆਂ, ਜਿੰਨੀਆਂ ਸੁੰਦਰ ਸੂਰਜ, ਚੰਦਰਮਾ, ਤਾਰੇ, ਨਖੇਤਰ, ਕਰੋੜਾਂ ਅਰਬਾਂ ਧਰਤੀਆਂ ਵਾਹਿਗੁਰੂ ਦੇ ਨਾਮ ਤੇ, ਉਹਦੇ ਨਾਮ ਦੇ ਆਸਰੇ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵੀ ਕਹਿੰਦੇ, ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ। ਜੇ ਕੋਈ ਬੁੱਝੈ ਹੋਵੈ ਸਚਿਆਰ, ਜੇ ਕੋਈ ਇਸ ਗੱਲ ਨੂੰ ਸਮਝੇਗਾ ਉਹ ਸੱਚ ਸਰੂਪ ਹੋਵੇਗਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਜੋ ਅਰਥ ਹਨ ਉਹ ਭੈ ਅਦਬ ਸਤਕਾਰ ਨਾਲ ਕੀਤੇ ਜਾਣ, ਵਾਹਿਗੁਰੂ ਜੀ ਦਾ ਡਰ ਰੱਖ ਕੇ ਕੀਤੇ ਜਾਣ, ਪਰਮੇਸ਼ਰ ਜੀ ਦਾ ਭੈ ਰੱਖ ਕੇ ਹਿਰਦੇ ਵਿੱਚ ਕੀਤੇ ਜਾਣ, ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ। ਜੇ ਅਸੀਂ ਗਲਤ ਕਰਾਂਗੇ ਅਰਥ ਤੇ ਪਾਪਾਂ ਦੇ ਭਾਗੀ ਹੋਵਾਂਗੇ। ਆਪੋ ਆਪਣੀ ਖਿੱਚੀ ਨਹੀਂ ਵਰਤਣੀ ਚਾਹੀਦੀ। ਇਹ ਸਮੂਹ ਸੰਗਤਾਂ ਨੂੰ, ਗੁਰਮੁਖਾਂ ਨੂੰ ਬੇਨਤੀ ਹੈ, ਇਸ ਗੱਲ ਨੂੰ ਆਪ ਜੀ ਨੇ ਸਾਰਿਆਂ ਨੇ ਮਨਜ਼ੂਰ ਕਰਨਾ ਤੇ ਅਸੀਸ ਬਖਸ਼ਿਸ਼ ਕਰਨੀ। ਸਦਾ ਹੀ ਪਰਮੇਸ਼ਰ ਵਾਹਿਗੁਰੂ ਜੀ ਦੇ ਭੈ ਵਿੱਚ ਰਹਿ ਕੇ ਸਤਿਗੁਰੂ ਜੀ ਦੀ ਸੇਵਾ ਕਰ ਸਕੀਏ। ਇਹੋ ਮੈਂ ਆਪ ਜੀ ਕੋਲੋਂ ਦਾਤ ਮੰਗਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।